ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਰਾਜਾ ਸੀ। ਉਸ ਰਾਜੇ ਦੇ ਕੋਲ ਇੱਕ ਬਹੁਤ ਹੀ ਤਕੜਾ ਬੈਲ ਸੀ। ਇੱਕ ਦਿਨ ਰਾਜੇ ਨੇ ਸ਼ਰਤ ਰੱਖੀ ਕਿ ਜੋ ਇਸ ਬੈਲ ਨੂੰ ਆਪਣੇ ਮੋਢਿਆਂ ਤੇ ਚੱਕ ਕੇ ਮੇਰੇ ਪੂਰੇ ਦਰਬਾਰ ਦਾ ਚੱਕਰ ਲਗਾ ਦੇਵੇ, ਮੈਂ ਉਸ ਨੂੰ 10,000 ਸੋਨੇ ਦੀਆਂ ਮੋਹਰਾਂ ਇਨਾਮ ਵਜੋਂ ਦਿਆਂਗਾ। ਰਾਜੇ ਦੀ ਇਹ ਗੱਲ ਸੁਣ ਕੇ, ਇਹ ਸ਼ਰਤ ਸੁਣ ਕੇ ਕੋਈ ਵੀ ਅੱਗੇ ਨਾ ਆਇਆ। ਉੱਥੇ ਜਿੰਨੇ ਵੀ ਲੋਕ ਖੜ੍ਹੇ ਸੀ, ਸਾਰਿਆਂ ਨੇ ਆਪਣੇ ਸਿਰ ਝੁਕਾ ਲਏ। ਉਸ ਬੈਲ ਨੂੰ ਆਪਣੇ ਮੋਢਿਆਂ ਤੇ ਚੱਕਣ ਵਾਲਾ ਕੋਈ ਵੀ ਨਹੀਂ ਸੀ। ਫਿਰ ਉਸ ਭੀੜ ਵਿੱਚੋਂ ਇੱਕ ਨੌਜਵਾਨ ਅੱਗੇ ਆਇਆ। ਉਹ ਨੌਜਵਾਨ ਰਾਜੇ ਨੂੰ ਕਹਿਣ ਲੱਗਾ, "ਮਹਾਰਾਜ, ਮੈਂ ਇਸ ਬੈਲ ਨੂੰ ਆਪਣੇ ਮੋਢਿਆਂ ਤੇ ਚੱਕ ਕੇ ਆਪ ਜੀ ਦੇ ਦਰਬਾਰ ਦਾ ਚੱਕਰ ਲਗਾ ਸਕਦਾ ਹਾਂ, ਪਰ ਇਹਦੇ ਵਾਸਤੇ ਘੱਟੋ ਘੱਟ ਮੈਨੂੰ 3 ਸਾਲ ਦਾ ਟਾਈਮ ਚਾਹੀਦਾ ਹੈ। 3 ਸਾਲ ਬਾਅਦ ਮੈਂ ਇਹ ਤੁਹਾਡੀ ਸ਼ਰਤ ਜ਼ਰੂਰ ਪੂਰੀ ਕਰਾਂਗਾ।" ਪਰ ਕੀ ਹੋਇਆ, ਜਿਹੜੇ ਉੱਥੇ ਲੋਕ ਖੜ੍ਹੇ ਸੀ, ਉਹ ਹੱਸਣ ਲੱਗ ਪਏ। ਉਹ ਉਸ ਨੌਜਵਾਨ ਦਾ ਮਜ਼ਾਕ ਉਡਾਉਣ ਲੱਗੇ। ਫਿਰ ਕੀ ਹੋਇਆ, ਜਦੋਂ 3 ਸਾਲ ਪੂਰੇ ਹੋਏ, ਉਸ ਨੌਜਵਾਨ ਨੇ ਉਸ ਬੈਲ ਨੂੰ ਆਪਣੇ ਮੋਢਿਆਂ ਤੇ ਚੱਕ ਕੇ ਪੂਰੇ ਦਰਬਾਰ ਦਾ ਚੱਕਰ ਲਗਾਇਆ ਤੇ ਜਿਹੜੇ ਉੱਥੇ ਲੋਕ ਸੀ, ਉਹ ਸਾਰੇ ਪਰੇਸ਼ਾਨ ਹੋ ਗਏ, ਹੈਰਾਨ ਹੋ ਗਏ। ਰਾਜਾ ਖੁਦ ਵੀ ਬੜਾ ਹੈਰਾਨ ਹੋਇਆ। ਰਾਜਾ ਨੌਜਵਾਨ ਨੂੰ ਪੁੱਛਿਆ ਕਿ ਤੂੰ ਇਹ ਕਿਵੇਂ ਕੀਤਾ? ਨੌਜਵਾਨ ਕਹਿਣ ਲੱਗਾ ਕਿ ਸਭ ਤੋਂ ਪਹਿਲਾਂ ਮੈਂ ਛੋਟੇ ਕਦਮਾਂ ਤੋਂ ਸ਼ੁਰੂ ਕੀਤਾ। ਰਾਜਾ ਕਹਿਣ ਲੱਗਾ, "ਮੈਂ ਤੇਰਾ ਮਤਲਬ ਨਹੀਂ ਸਮਝਿਆ।" ਉਹ ਨੌਜਵਾਨ ਕਹਿਣ ਲੱਗਾ ਕਿ ਮੈਂ ਤੁਹਾਡੇ ਕੋਲ 3 ਸਾਲ ਦਾ ਸਮਾਂ ਮੰਗਿਆ ਸੀ। ਮੈਂ ਕੀ ਕੀਤਾ, ਸਭ ਤੋਂ ਪਹਿਲਾਂ ਮੈਂ ਬੈਲ ਦੇ ਛੋਟੇ ਵੱਛੇ, ਜਿਹੜਾ ਛੋਟਾ ਵੱਛਾ ਹੁੰਦਾ ਹੈ, ਉਸ ਨਾਲ ਅਭਿਆਸ ਕੀਤਾ। ਮੈਂ ਉਸ ਵੱਛੇ ਨੂੰ ਆਪਣੇ ਮੋਢਿਆਂ ਤੇ ਚੱਕ ਕੇ ਰੋਜ਼ ਇੱਕ ਗੇੜਾ ਕੱਢਦਾ ਸੀ, ਹਰ ਰੋਜ਼ ਬਿਨਾਂ ਨਾਗਾ। ਜਿਉਂ-ਜਿਉਂ ਵੱਛਾ ਵੱਡਾ ਹੁੰਦਾ ਗਿਆ, ਮੇਰੀ ਤਾਕਤ ਵੱਧਦੀ ਗਈ। ਮੈਂ ਅਭਿਆਸ ਕਰਦਾ ਰਿਹਾ। ਅਭਿਆਸ ਕਰਦੇ ਕਰਦੇ ਮੇਰੀ ਤਾਕਤ ਬਹੁਤ ਜ਼ਿਆਦਾ ਵੱਧ ਗਈ। ਫਿਰ ਇੱਕ ਦਿਨ ਮੈਂ ਵੱਡਾ ਬੈਲ ਆਪਣੇ ਮੋਢਿਆਂ ਤੇ ਚੱਕਿਆ, ਉਸ ਦਾ ਗੇੜਾ ਲਗਾਇਆ ਤੇ ਅੱਜ ਮੈਂ ਆਪ ਜੀ ਦਾ ਇਹ ਬੈਲ ਚੱਕ ਕੇ ਇਸ ਦਾ ਵੀ ਗੇੜਾ ਲਗਾਇਆ। ਸਾਨੂੰ ਸਭ ਤੋਂ ਪਹਿਲਾਂ ਛੋਟੇ ਕਦਮਾਂ ਤੋਂ ਸ਼ੁਰੂ ਕਰਨਾ ਚਾਹੀਦਾ ਹੈ। ਰਾਜਾ ਉਸ ਨੌਜਵਾਨ ਦੀ ਇਹ ਗੱਲ ਸੁਣ ਕੇ ਬੜਾ ਖੁਸ਼ ਹੋਇਆ ਅਤੇ ਰਾਜੇ ਨੇ ਉਸ ਨੂੰ ਸ਼ਰਤ ਮੁਤਾਬਕ 10,000 ਸੋਨੇ ਦੀਆਂ ਮੋਹਰਾਂ ਦਿੱਤੀਆਂ।